ਸਪੋਰਟਸ ਕਲੱਬ ਆਲਮਪੁਰ ਬੱਕਾ ਦੀ ਟੀਮ ਹੈ। ਇਧਰ ਦੇ ਪਾਸੇ ਕਬੱਡੀ ਪਾਉਣ ਦੇ ਲਈ ਖਿਡਾਰਨ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਇੱਕ ਪਾਸੇ ਮਣੀ ਤਿਆਰ ਹੈ। ਹੁਣ ਦੇਖਾਂਗੇ ਉੱਚੇ ਲੰਮੇ ਕੱਦ ਦੇ ਵਿੱਚ ਹੈ ਮਣੀ ਨਾਮ ਹੈ, ਜਿਹਨੇ ਵੱਧ ਕੇ ਕੋਸ਼ਿਸ਼ ਕੀਤੀ ਹੈ, ਰੱਖਿਆ ਧੌਣ ਤੇ ਹੱਥ। ਆਹ ਲੱਗਦਾ ਹੋਇਆ ਜ਼ੋਰ ਮੈਦਾਨ ਦੇ ਵਿੱਚ। ਦੇਖਦੇ ਆ ਖੇਡ ਦੇ ਮੈਦਾਨ ਦੇ ਵਿੱਚ ਦੋ ਖਿਡਾਰਨਾਂ ਦੇ ਦਰਮਿਆਨ ਹੋ ਗਈ ਟੱਕਰ। ਆਹ ਲੱਗਦਾ ਜ਼ੋਰ, ਬੱਲੇ ਬੱਲੇ ਹੋਈ ਜਾਂਦੀ ਹੈ, ਬੱਲੇ ਬੱਲੇ ਹੋਈ ਜਾਂਦੀ ਹੈ ਤੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਦੁਨੀਆ ਦੇ ਟੌਪਰ ਵੱਲ ਅੱਜ ਖੇਡਣੇ ਇਸ ਧਰਤੀ ਦੇ ਉੱਪਰ ਦੁਨੀਆ ਦੇ ਮਹਾਰਥੀ ਖਿਡਾਰੀ ਹੋਣਗੇ।
ਉਹਨਾਂ ਦਾ ਬਹੁਤ ਵੱਡਾ ਧੰਨਵਾਦ। ਅੱਜ ਦੇ ਦਿਨ ਦਾ ਸੁਪਰ ਬਹੁਤ ਵਧੀਆ ਮੁਕਾਬਲਾ ਚੱਲ ਰਿਹਾ ਹੈ। ਲੜਕਿਆਂ ਦਾ ਕਹਿੰਦੇ ਬੜਾ ਫਸਵਾਂ ਮੁਕਾਬਲਾ ਖੇਡਿਆ ਜਾਣਾ ਹੈ। ਕਬੱਡੀ ਫਿਰ ਤੋਂ ਪਈ ਹੋਈ ਹੈ, ਚਾਰ ਤਿਆਰ ਬਰ ਤਿਆਰ ਨੇ। ਦੇਖਦੇ ਹਾਂ ਕਿ ਹੁਣ ਸਿੰਮੀ ਨੇ ਟਰਾਈ ਕੀਤੀ ਹੈ, ਹੁਣ ਟੱਕਰ ਹੁਣ ਟੱਕਰ ਦੋਨਾਂ ਦੇ ਦਰਮਿਆਨ ਸਖਤ ਹੋ ਗਈ ਹੈ। ਇਹ ਉਹ ਕੁੜੀਆਂ ਨੇ ਜਿਨ੍ਹਾਂ ਨੇ ਮੇਜਰ ਲੀਗ ਦੇ ਵਿੱਚ ਟੌਪ ਟੌਪ ਦੇ ਜੱਫੇ ਲਾਏ ਨੇ। ਤਾੜੀਆਂ ਜ਼ੋਰਦਾਰ ਮਾਰ ਦਿਓ। ਕਹਿੰਦੇ ਕੁੜੀ ਨੇ ਬੜਾ ਜ਼ੋਰ ਲਾ ਕੇ ਜੱਫਾ ਲਾਇਆ ਹੈ। ਵੱਡੇ
ਅਗਲੀ ਕਬੱਡੀ ਪਾਉਣ ਦੇ ਵਾਸਤੇ ਗੋਲੂ ਤਿਆਰ ਹੈ ਤੇ ਬੋਲ
ਗੋਲੂ ਨੇ ਕਹਿੰਦੇ ਵੱਧ ਕੇ ਧਾਵਾ ਬੋਲ ਦਿੱਤਾ ਹੈ। ਕਹਿੰਦੇ ਪੋਹ ਮਾਘ ਦੀਆਂ ਠੰਡਾਂ ਤੇ ਮਾਰ ਉਸਤਾਦਾਂ ਦੀ, ਜੇਠ ਹਾੜ ਦੀ ਧੁੱਪ ਵੀ ਕਹਿੰਦੇ ਜਰਨੀ ਪੈਂਦੀ ਹੈ। ਪਾਊਡਰ ਕਰੀਮਾਂ ਨਾਲ ਤਾਂ ਚਿਹਰੇ ਚਮਕਦੇ ਨੇ, ਨਾ ਚਮਕਾਉਣ ਲਈ ਮਾਲਿਆ ਮਿਹਨਤ ਕਰਨੀ ਪੈਂਦੀ ਹੈ। ਗੁੱਟ ਫੜਿਆ ਹੋਇਆ ਹੈ, ਵੱਜਦੇ ਧੱਕੇ, ਬੀਤਦਾ ਸਮਾਂ, ਦੇਖਦੇ ਹਾਂ ਕਿ ਨੰਬਰ ਜੁੜੇਗਾ ਜਾਂ ਨਹੀਂ। ਗੱਲ ਸਮੇਂ ਤੇ ਤੀਹ ਸਕਿੰਟ, ਇੱਕੋ ਜਿਹੀਆਂ ਉਮਰਾਂ, ਇੱਕੋ ਜਿਹਾ ਤਜਰਬਾ, ਜੱਫਾ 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 ਚੋਟੀ ਦਾ ਲੱਗ ਗਿਆ ਹੈ। ਬਹੁਤ ਵਧੀਆ ਮੁਕਾਬਲਾ ਚੱਲ ਰਿਹਾ ਹੈ ਦੋਨੇ ਪਾਸੇ ਇੱਕੋ।
ਖਿਡਾਰਨ ਫਿਰ ਤਿਆਰ ਹੈ। ਉਧਰ ਆਜ਼ਾਦ ਗਰੁੱਪ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਕਬੱਡੀ ਪਾਉਣ ਦੇ ਲਈ ਖਿਡਾਰਨ ਖੇਡ ਦੇ ਮੈਦਾਨ ਦੇ ਵਿੱਚ ਵਾਧੀ ਹੋਈ ਆਜ਼ਾਦ ਗਰੁੱਪ, ਰਾਮ ਨਾਮਧਾਰੀ, ਸੋਨੂ ਬਰਾੜ, ਜੋਧਵੀਰ ਪੰਡੋਰੀ, ਪ੍ਰਭ ਕੋਟ, ਬਾਊ ਸ਼ੀਨਾ, ਰੂਪ ਪੱਧਰੀ, ਜੱਗਾ ਸਵਰਗਾਪੁਰੀਆ ਸਰਪੰਚ, ਮਨਜਿੰਦਰ ਗੋਲੂ, ਐਮਾ ਸਰਪੰਚ, ਕਾਕਾ ਛਾਪਾ ਤੇ ਤਰਨ ਤਾਰਨ ਦੇ ਸਾਰੇ ਕੌਂਸਲਰਾਂ ਦਾ ਬਹੁਤ ਬਹੁਤ ਧੰਨਵਾਦ। ਇਧਰ ਦੇ ਪਾਸੇ ਆਹ ਲੱਗੀ ਕੈਂਚੀ ਖੇਡ ਦੇ ਮੈਦਾਨ ਦੇ ਵਿੱਚ। ਦੇਖਦੇ ਆਂ ਦੋ ਸੌ ਰੁਪਈਆ ਦਿੱਤਾ ਜਾਣਾ ਜੇਕਰ ਜੱਫਾ ਲੱਗ ਗਿਆ। ਜਗਜੀਤ ਢਿੱਲੋਂ ਵੱਡਾ ਭਰਾ ਸਾਡਾ ਕਹਿੰਦਾ ਇਹ ਇਧਰ ਦੇ ਪਾਸੇ, ਪਰ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਦੋਨਾਂ ਪਾਸੇ ਜਿਹੜੀ ਖਿਡਾਰਨ ਨੇ ਜੱਫਾ ਲਾ ਦਿੱਤਾ ਹੈ, ਉਹਦੇ ਲਈ ਦੋ ਦੋ ਸੌ ਦੇ ਮਾਣ ਜਿਹੜੇ ਜਗਜੀਤ ਸਿੰਘ ਢਿੱਲੋਂ, ਜਗਜੀਤ ਫੌਜੀ ਵੀਰ ਹੈ, ਉਹਨਾਂ ਵੱਲੋਂ ਹੋਣਗੇ। ਇਧਰ ਦੇ ਪਾਸੇ ਕਬੱਡੀ ਪਾਉਣ ਦੇ ਲਈ ਗੋਲੂ ਤਿਆਰ ਹੈ ਤੇ ਬੋਲ ਹਰਪ੍ਰੀਤ ਕੌਰ ਦੇ ਹੋਣਗੇ।
ਗੋਲੂ ਨੇ ਕਹਿੰਦੇ ਫਿਰ ਤੋਂ ਵੱਧ ਕੇ ਧਾਵਾ ਬੋਲਿਆ। ਕਹਿੰਦੇ ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ ਨਾਨੀ ਵੀ ਕੁੜੀ, ਫਿਰ ਇਹ ਗੱਲ ਕਿਉਂ ਤੁਰੀ, ਸਾਡੇ ਘਰ ਜੰਮੀ ਕੁੜੀ। ਇਧਰ ਸੁੱਖ ਸੁੱਖ ਨੇ ਕਹਿੰਦੇ ਕਹਿੰਦੇ ਜੱਫਾ ਗਿੱਟੇ ਤੋਂ ਫੜ ਕੇ ਲਾਉਣ ਲਈ ਕੀਤਾ ਟਰਾਈ, ਲੱਗਦਾ ਪਿਆ ਜ਼ੋਰ, ਹੰਦੇ ਦੂਰ ਨੇ, ਸਮਾਂ ਬੀਤਦਾ ਜਾ ਰਿਹਾ ਹੈ, ਘੜੀ ਦੀਆਂ ਸੂਈਆਂ ਟਿਕ ਟਿਕ ਟਿਕ, ਨੰਬਰ ਸੁੱਖ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ।
ਸੁੱਖ ਨੇ ਜੋੜ ਦਿੱਤਾ ਤੇ ਦੋ ਸੌ ਰੁਪਈਆ ਜਗਜੀਤ ਮਾਝੇ ਦੇ। ਦੋਨਾਂ ਪਾਸੇ ਕਹਿੰਦੇ ਟੀਮਾਂ ਟੌਪ ਦੀਆਂ ਬਣ ਕੇ ਪੁੱਜੀਆਂ ਆਈਆਂ ਨੇ। ਅਗਲਾ ਮੈਚ ਵੀ ਬਹੁਤ ਤਕੜਾ ਆਵੇਗਾ। ਆਹ ਮੈਚ ਤੋਂ ਬਾਅਦ ਗੱਤਕੇ ਦਾ ਸਮਾਂ ਹੈ, ਫਿਰ ਬੇਨਤੀ ਹੈ ਕਬੱਡੀ ਦੀਆਂ ਟੀਮਾਂ ਆਉਣਗੀਆਂ, ਪਰ ਇੱਧਰ ਦੇ ਪਾਸੇ ਫੇਰ ਜੱਫਾ ਲੱਗ ਰਿਹਾ। ਆਹ ਬੱਲੇ ਬੱਲੇ ਕਰਾਈ ਆਉਂਦੀ ਹੈ ਖਿਡਾਰਨ, ਗੁੱਟ ਫੜਿਆ, ਲੱਗੀ ਕੈਂਚੀ, ਆਹ ਹੋਈ ਜਾਂਦੀ ਬੱਲੇ ਬੱਲੇ, ਧੂੜਾਂ ਉੱਡੀ ਜਾਂਦੀਆਂ ਨੇ ਤੇ ਪੁਆਇੰਟ ਦੇਖਦੇ ਆ ਫਿਰ ਸਟਾਪਰ ਦੇ ਖਾਤੇ ਦੇ ਵਿੱਚ ਜੁੜ ਗਿਆ। ਆਹ ਲੱਗਦਾ ਹੋਇਆ ਜੱਫਾ। ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰਨ ਤਿਆਰ ਹੈ ਤੇ
ਕਬੱਡੀ ਦੇ ਖੇਡ ਗਰਾਊਂਡ ਦੇ ਅੰਦਰ ਥਾਪੀ ਮਾਰ ਕੇ ਕਬੱਡੀ ਪਾਉਣੀ ਬਹੁਤ ਔਖੀ ਹੈ। ਇਧਰ ਗੋਲੂ ਨੇ ਫਿਰ ਤੋਂ ਵੱਧ ਕੇ ਧਾਵਾ ਬੋਲਿਆ ਹੈ। ਚਾਰ ਤਿਆਰ ਬਰ ਤਿਆਰ ਨੇ। ਹੁਣ ਦੇਖਦੇ ਆ ਚੌਵਾਂ ਦੇ ਵਿੱਚੋਂ ਟੱਕਰ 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 ਫੇਰ ਕਹਿੰਦੇ ਕਿਹਦੇ ਨਾਲ ਹੋ ਗਈ। ਹੱਥ ਜੋੜੀ, ਇੱਕੋ ਜਿਹੇ ਉਮਰਾਂ ਨੇ, ਕਹਿੰਦੇ ਇੱਕੋ ਜਿਹੀਆਂ ਮਿਹਨਤਾਂ ਇੱਕ ਗਰਾਊਂਡ ਦੇ ਵਿੱਚ। ਇਧਰ ਦੇਖਦੇ ਆ ਜੱਫਾ ਚੋਟੀ ਦਾ, ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਬੜਾ ਵਧੀਆ ਮੁਕਾਬਲਾ ਚੱਲ ਰਿਹਾ ਹੈ। ਲੜਕੀਆਂ ਵੀ ਕਹਿੰਦੇ ਸ਼ੇਰਨੀਆਂ ਦੀ ਖੇਡ ਹੈ। ਕਹਿੰਦੇ ਦੇਖਦੇ ਆ ਹੁਣ ਕਬੱਡੀ ਗੋਲੂ ਨੇ ਪਾ ਦਿੱਤੀ ਹੈ। ਚਾਰ ਤਿਆਰ ਬਰ ਤਿਆਰ ਨੇ। ਹੁਣ ਦੇਖਦੇ ਆ ਚੌਵਾਂ ਦੇ ਵਿੱਚੋਂ ਟੱਕਰ ਕਿਹਦੇ ਨਾਲ ਕਿਹਦੇ ਨਾਲ ਹੋਵੇਗੀ, ਟੱਕਰ ਕਿਹਦੇ ਨਾਲ ਹੋਵੇਗੀ। ਮੁਕਾਬਲਾ ਫਿਰ ਸਖਤ ਹੋ ਗਿਆ ਹੈ, ਫਿਰ ਟੱਕਰ ਸਖਤ ਹੋ ਗਈ ਹੈ। ਬੀਤਦਾ ਹੋਇਆ ਸਮਾਂ ਹੈ। ਦੇਖਦੇ ਹਾਂ ਕਿ ਹੁਣ ਹੁਣ ਨੰਬਰ ਕਿਹਦੇ ਹਿੱਸੇ ਜਾ ਜੁੜੇਗਾ, ਨੰਬਰ ਕੌਣ ਲੈ ਪਾਵੇਗਾ। ਗੱਲ ਸਮੇਂ ਤੇ ਮੁੱਕ ਜਾਣੀ ਹੈ। ਤੀਹਾਂ ਸਕਿੰਟਾਂ ਦੇ ਅੰਦਰ ਕਹਿੰਦੇ ਚੋਟੀ ਦਾ ਜੱਫਾ ਕੁੜੀ ਨੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਸਪੋਰਟਸ ਕਲੱਬ ਆਲਮਪੁਰ ਬੱਕਾ ਦੀ ਟੀਮ ਹੈ। ਇਧਰ ਦੇ ਪਾਸੇ ਕਬੱਡੀ ਪਾਉਣ ਦੇ ਲਈ ਖਿਡਾਰਨ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਇੱਕ ਪਾਸੇ ਮਣੀ ਤਿਆਰ ਹੈ। ਹੁਣ ਦੇਖਾਂਗੇ ਉੱਚੇ ਲੰਮੇ ਕੱਦ ਦੇ ਵਿੱਚ ਹੈ ਮਣੀ ਨਾਮ ਹੈ, ਜਿਹਨੇ ਵੱਧ ਕੇ ਕੋਸ਼ਿਸ਼ ਕੀਤੀ ਹੈ, ਰੱਖਿਆ ਧੌਣ ਤੇ ਹੱਥ, ਆਹ ਲੱਗਦਾ ਹੋਇਆ ਜ਼ੋਰ ਮੈਦਾਨ ਦੇ ਵਿੱਚ। ਦੇਖਦੇ ਆ ਖੇਡ ਦੇ ਮੈਦਾਨ ਦੇ ਵਿੱਚ ਦੋ ਖਿਡਾਰਨਾਂ ਦੇ ਦਰਮਿਆਨ ਹੋ ਗਈ ਟੱਕਰ, ਆਹ ਲੱਗਦਾ ਜ਼ੋਰ, ਬੱਲੇ ਬੱਲੇ ਹੋਈ ਜਾਂਦੀ ਹੈ, ਬੱਲੇ ਬੱਲੇ ਹੋਈ ਜਾਂਦੀ ਹੈ ਤੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਦੁਨੀਆ ਦੇ ਟੱਪਰ ਵੱਲ ਅੱਜ ਖੇਡਣੇ ਇਸ ਧਰਤੀ ਦੇ ਉੱਪਰ ਦੁਨੀਆ ਦੇ ਮਹਾਰਥੀ ਖਿਡਾਰੀ ਹੋਣਗੇ।
ਉਹਨਾਂ ਦਾ ਬਹੁਤ ਵੱਡਾ ਧੰਨਵਾਦ। ਅੱਜ ਦੇ ਦਿਨ ਦਾ ਸੁਪਰ ਬਹੁਤ ਵਧੀਆ ਮੁਕਾਬਲਾ ਚੱਲ ਰਿਹਾ ਹੈ। ਲੜਕਿਆਂ ਦਾ ਕਹਿੰਦੇ ਬੜਾ ਫਸਵਾਂ ਮੁਕਾਬਲਾ ਖੇਡਿਆ ਜਾਣਾ ਹੈ। ਕਬੱਡੀ ਫਿਰ ਤੋਂ ਪਈ ਹੋਈ ਹੈ। ਚਾਰ ਤਿਆਰ ਬਰ ਤਿਆਰ ਨੇ। ਦੇਖਦੇ ਹਾਂ ਕਿ ਹੁਣ ਸਿੰਮੀ ਨੇ ਟਰਾਈ ਕੀਤੀ ਹੈ। ਹੁਣ ਟੱਕਰ ਹੁਣ ਟੱਕਰ ਦੋਨਾਂ ਦੇ ਦਰਮਿਆਨ ਸਖਤ ਹੋ ਗਈ ਹੈ। ਇਹ ਉਹ ਕੁੜੀਆਂ ਨੇ ਜਿਨ੍ਹਾਂ ਨੇ ਮੇਜਰ ਲੀਗ ਦੇ ਵਿੱਚ ਟਾਪ ਟਾਪ ਦੇ ਜੱਫੇ ਲਾਏ ਨੇ। ਤਾੜੀਆਂ ਜ਼ੋਰਦਾਰ ਮਾਰ ਦਿਓ। ਕਹਿੰਦੇ ਕੁੜੀ ਨੇ ਬੜਾ ਜ਼ੋਰ ਲਾ ਕੇ ਜੱਫਾ ਲਾਇਆ ਹੈ। ਵੱਡੇ
ਅਗਲੀ ਕਬੱਡੀ ਪਾਉਣ ਦੇ ਵਾਸਤੇ ਗੋਲੂ ਤਿਆਰ ਹੈ ਤੇ ਬੋਲ
ਗੋਲੂ ਨੇ ਕਹਿੰਦੇ ਵੱਧ ਕੇ ਧਾਵਾ ਬੋਲ ਦਿੱਤਾ ਹੈ। ਕਹਿੰਦੇ ਪੋਹ ਮਾਘ ਦੀਆਂ ਠੰਡਾਂ ਤੇ ਮਾਰ ਉਸਤਾਦਾਂ ਦੀ, ਜੇਠ ਹਾੜ ਦੀ ਧੁੱਪ ਵੀ ਕਹਿੰਦੇ ਜਰਨੀ ਪੈਂਦੀ ਹੈ। ਪਾਊਡਰ ਕਰੀਮਾਂ ਨਾਲ ਤਾਂ ਚਿਹਰੇ ਚਮਕਦੇ ਨੇ, ਨਾ ਚਮਕਾਉਣ ਲਈ ਮਾਲਿਆ ਮਿਹਨਤ ਕਰਨੀ ਪੈਂਦੀ ਹੈ। ਗੁੱਟ ਫੜਿਆ ਹੋਇਆ ਹੈ, ਵੱਜਦੇ ਧੱਕੇ, ਬੀਤਦਾ ਸਮਾਂ, ਦੇਖਦੇ ਹਾਂ ਕਿ ਨੰਬਰ ਜੁੜੇਗਾ ਜਾਂ ਨਹੀਂ। ਗੱਲ ਸਮੇਂ ਤੇ ਤੀਹ ਸਕਿੰਟ, ਇੱਕੋ ਜਿਹੀਆਂ ਉਮਰਾਂ, ਇੱਕੋ ਜਿਹਾ ਤਜਰਬਾ, ਜੱਫਾ ਜੱਫਾ।
ਜੱਫਾ ਚੋਟੀ ਦਾ ਲੱਗ ਗਿਆ ਹੈ। ਬਹੁਤ ਵਧੀਆ ਮੁਕਾਬਲਾ ਚੱਲ ਰਿਹਾ ਹੈ, ਦੋਨੇ ਪਾਸੇ ਇੱਕੋ।
ਖਿਡਾਰਨ ਫਿਰ ਤਿਆਰ ਹੈ। ਉਧਰ ਆਜ਼ਾਦ ਗਰੁੱਪ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਕਬੱਡੀ ਪਾਉਣ ਦੇ ਲਈ ਖਿਡਾਰਨ ਖੇਡ ਦੇ ਮੈਦਾਨ ਦੇ ਵਿੱਚ ਵਾਧੀ ਹੋਈ ਆਜ਼ਾਦ ਗਰੁੱਪ, ਰਾਮ ਨਾਮਧਾਰੀ, ਸੋਨੂ ਬਰਾੜ, ਜੋਧਵੀਰ ਪੰਡੋਰੀ, ਪ੍ਰਭ ਕੋਟ, ਬਾਊ ਸ਼ੀਨਾ, ਰੂਪ ਪੱਧਰੀ, ਜੱਗਾ ਸਵਰਗਾਪੁਰੀਆ ਸਰਪੰਚ, ਮਨਜਿੰਦਰ ਗੋਲੂ, ਐਮਾ ਸਰਪੰਚ, ਕਾਕਾ ਛਾਪਾ ਤੇ ਤਰਨ ਤਾਰਨ ਦੇ ਸਾਰੇ ਕੌਂਸਲਰਾਂ ਦਾ ਬਹੁਤ ਬਹੁਤ ਧੰਨਵਾਦ। ਇਧਰ ਦੇ ਪਾਸੇ ਆਹ ਲੱਗੀ ਕੈਂਚੀ ਖੇਡ ਦੇ ਮੈਦਾਨ ਦੇ ਵਿੱਚ, ਦੇਖਦੇ ਆਂ ਦੋ ਸੌ ਰੁਪਈਆ ਦਿੱਤਾ ਜਾਣਾ ਜੇਕਰ ਜਫਾ ਲੱਗ ਗਿਆ। ਜਗਜੀਤ ਢਿੱਲੋਂ ਵੱਡਾ ਭਰਾ ਸਾਡਾ ਕਹਿੰਦਾ ਇਹ ਇਧਰ ਦੇ ਪਾਸੇ, ਪਰ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਦੋਨਾਂ ਪਾਸੇ ਜਿਹੜੀ ਖਿਡਾਰਨ ਨੇ ਜਫਾ ਲਾ ਦਿੱਤਾ ਹੈ, ਉਹਦੇ ਲਈ ਦੋ ਦੋ ਸੌ ਦੇ ਮਾਣ ਜਿਹੜੇ ਜਗਜੀਤ ਸਿੰਘ ਢਿੱਲੋਂ, ਜਗਜੀਤ ਫੌਜੀ ਵੀਰ ਹੈ, ਉਹਨਾਂ ਵੱਲੋਂ ਹੋਣਗੇ। ਇਧਰ ਦੇ ਪਾਸੇ ਕਬੱਡੀ ਪਾਉਣ ਦੇ ਲਈ ਗੋਲੂ ਤਿਆਰ ਹੈ ਤੇ ਬੋਲ ਹਰਪ੍ਰੀਤ ਕੌਰ ਦੇ ਹੋਣਗੇ।
ਗੋਲੂ ਨੇ ਕਹਿੰਦੇ ਫਿਰ ਤੋਂ ਵੱਧ ਕੇ ਧਾਵਾ ਬੋਲਿਆ। ਕਹਿੰਦੇ ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ ਨਾਨੀ ਵੀ ਕੁੜੀ, ਫਿਰ ਇਹ ਗੱਲ ਕਿਉਂ ਤੁਰੀ, ਸਾਡੇ ਘਰ ਜੰਮੀ ਕੁੜੀ। ਇਧਰ ਸੁੱਖ ਸੁੱਖ ਨੇ ਕਹਿੰਦੇ ਕਹਿੰਦੇ ਜੱਫਾ ਗਿੱਟੇ ਤੋਂ ਫੜ ਕੇ ਲਾਉਣ ਲਈ ਕੀਤਾ ਟਰਾਈ, ਲੱਗਦਾ ਪਿਆ ਜ਼ੋਰ, ਹੰਦੇ ਦੂਰ ਨੇ, ਸਮਾਂ ਬੀਤਦਾ ਜਾ ਰਿਹਾ ਹੈ, ਘੜੀ ਦੀਆਂ ਸੂਈਆਂ ਟਿਕ ਟਿਕ ਟਿਕ। ਨੰਬਰ ਸੁੱਖ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ।
ਸੁੱਖ ਨੇ ਜੋੜ ਦਿੱਤਾ ਤੇ ਦੋ ਸੌ ਰੁਪਈਆ ਜਗਜੀਤ ਮਾਝੇ ਦੇ। ਦੋਨਾਂ ਪਾਸੇ ਕਹਿੰਦੇ ਟੀਮਾਂ ਟੌਪ ਦੀਆਂ ਬਣ ਕੇ ਪੁੱਜੀਆਂ ਆਈਆਂ ਨੇ। ਅਗਲਾ ਮੈਚ ਵੀ ਬਹੁਤ ਤਕੜਾ ਆਵੇਗਾ। ਆਹ ਮੈਚ ਤੋਂ ਬਾਅਦ ਗੱਤਕੇ ਦਾ ਸਮਾਂ ਹੈ। ਫਿਰ ਬੇਨਤੀ ਹੈ ਕਬੱਡੀ ਦੀਆਂ ਟੀਮਾਂ ਆਉਣਗੀਆਂ, ਪਰ ਇੱਧਰ ਦੇ ਪਾਸੇ ਫੇਰ ਜੱਫਾ ਲੱਗ ਰਿਹਾ। ਆਹ ਬੱਲੇ ਬੱਲੇ ਕਰਾਈ ਆਉਂਦੀ ਹੈ ਖਿਡਾਰਨ, ਗੁੱਟ ਫੜਿਆ, ਲੱਗੀ ਕੈਂਚੀ, ਆਹ ਹੋਈ ਜਾਂਦੀ ਬੱਲੇ ਬੱਲੇ, ਧੂੜਾਂ ਉੱਡੀ ਜਾਂਦੀਆਂ ਨੇ ਤੇ ਪੁਆਇੰਟ ਦੇਖਦੇ ਆ ਫਿਰ ਸਟਾਪਰ ਦੇ ਖਾਤੇ ਦੇ ਵਿੱਚ ਜੁੜ ਗਿਆ। ਆਹ ਲੱਗਦਾ ਹੋਇਆ ਜੱਫਾ। ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰਨ ਤਿਆਰ ਹੈ ਤੇ
ਕਬੱਡੀ ਦੇ ਖੇਡ ਗਰਾਊਂਡ ਦੇ ਅੰਦਰ ਥਾਪੀ ਮਾਰ ਕੇ ਕਬੱਡੀ ਪਾਉਣੀ ਬਹੁਤ ਔਖੀ ਹੈ। ਇਧਰ ਗੋਲੂ ਨੇ ਫਿਰ ਤੋਂ ਵੱਧ ਕੇ ਧਾਵਾ ਬੋਲਿਆ ਹੈ। ਚਾਰ ਤਿਆਰ ਬਰ ਤਿਆਰ ਨੇ। ਹੁਣ ਦੇਖਦੇ ਆ ਚੌਵਾਂ ਦੇ ਵਿੱਚੋਂ ਟੱਕਰ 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 ਟੱਕਰ, ਫੇਰ ਕਹਿੰਦੇ ਕਿਹਦੇ ਨਾਲ ਹੋ ਗਈ? ਹੱਥ ਜੋੜੀ, ਇੱਕੋ ਜਿਹੇ ਉਮਰਾਂ ਨੇ, ਕਹਿੰਦੇ ਇੱਕੋ ਜਿਹੀਆਂ ਮਿਹਨਤਾਂ ਇੱਕ ਗਰਾਊਂਡ ਦੇ ਵਿੱਚ। ਇਧਰ ਦੇਖਦੇ ਆ ਜੱਫਾ ਚੋਟੀ ਦਾ, ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਬੜਾ ਵਧੀਆ ਮੁਕਾਬਲਾ ਚੱਲ ਰਿਹਾ ਹੈ। ਲੜਕੀਆਂ ਵੀ ਕਹਿੰਦੇ ਸ਼ੇਰਨੀਆਂ ਦੀ ਖੇਡ ਹੈ। ਕਹਿੰਦੇ ਦੇਖਦੇ ਆ ਹੁਣ ਕਬੱਡੀ ਗੋਲੂ ਨੇ ਪਾ ਦਿੱਤੀ ਹੈ। ਚਾਰ ਤਿਆਰ ਬਰ ਤਿਆਰ ਨੇ। ਹੁਣ ਦੇਖਦੇ ਆ ਚੌਵਾਂ ਦੇ ਵਿੱਚੋਂ ਟੱਕਰ ਕਿਹਦੇ ਨਾਲ ਕਿਹਦੇ ਨਾਲ ਹੋਵੇਗੀ, ਟੱਕਰ ਕਿਹਦੇ ਨਾਲ ਹੋਵੇਗੀ। ਮੁਕਾਬਲਾ ਫਿਰ ਸਖਤ ਹੋ ਗਿਆ ਹੈ, ਫਿਰ ਟੱਕਰ ਸਖਤ ਹੋ ਗਈ ਹੈ, ਬੀਤਦਾ ਹੋਇਆ ਸਮਾਂ ਹੈ। ਦੇਖਦੇ ਹਾਂ ਕਿ ਹੁਣ ਹੁਣ ਨੰਬਰ ਕਿਹਦੇ ਹਿੱਸੇ ਜਾ ਜੁੜੇਗਾ, ਨੰਬਰ ਕੌਣ ਲੈ ਪਾਵੇਗਾ। ਗੱਲ ਸਮੇਂ ਤੇ ਮੁੱਕ ਜਾਣੀ ਹੈ। ਤੀਹਾਂ ਸਕਿੰਟਾਂ ਦੇ ਅੰਦਰ ਕਹਿੰਦੇ ਚੋਟੀ ਦਾ ਜੱਫਾ ਕੁੜੀ ਨੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਖਿਡਾਰਨ ਫਿਰ ਤਿਆਰ ਹੈ। ਉਧਰ ਆਜ਼ਾਦ ਗਰੁੱਪ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਕਬੱਡੀ ਪਾਉਣ ਦੇ ਲਈ ਖਿਡਾਰਨ ਖੇਡ ਦੇ ਮੈਦਾਨ ਦੇ ਵਿੱਚ ਵਾਧੀ ਹੋਈ ਆਜ਼ਾਦ ਗਰੁੱਪ, ਰਾਮ ਨਾਮਧਾਰੀ, ਸੋਨੂ ਬਰਾੜ, ਜੋਧਵੀਰ ਪੰਡੋਰੀ, ਪ੍ਰਭ ਕੋਟ, ਬਾਊ ਸ਼ੀਨਾ, ਰੂਪ ਪੱਧਰੀ, ਜੱਗਾ ਸਵਰਗਾਪੁਰੀਆ ਸਰਪੰਚ, ਮਨਜਿੰਦਰ ਗੋਲੂ, ਐਮਾ ਸਰਪੰਚ, ਕਾਕਾ ਛਾਪਾ ਤੇ ਤਰਨ ਤਾਰਨ ਦੇ ਸਾਰੇ ਕੌਂਸਲਰਾਂ ਦਾ ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਆਹ ਲੱਗੀ ਕੈਂਚੀ ਖੇਡ ਦੇ ਮੈਦਾਨ ਦੇ ਵਿੱਚ, ਦੇਖਦੇ ਆਂ ਦੋ ਸੌ ਰੁਪਈਆ ਦਿੱਤਾ ਜਾਣਾ ਜੇਕਰ ਜਫਾ ਲੱਗ ਗਿਆ। ਜਗਜੀਤ ਢਿੱਲੋਂ ਵੱਡਾ ਭਰਾ ਸਾਡਾ ਕਹਿੰਦਾ ਇਹ ਇਧਰਲੇ ਪਾਸੇ, ਪਰ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਦੋਨਾਂ ਪਾਸੇ ਜਿਹੜੀ ਖਿਡਾਰਨ ਨੇ ਜਫਾ ਲਾ ਦਿੱਤਾ ਹੈ, ਉਹਦੇ ਲਈ ਦੋ ਦੋ ਸੌ ਦੇ ਮਾਣ ਜਿਹੜੇ ਜਗਜੀਤ ਸਿੰਘ ਢਿੱਲੋਂ, ਜਗਜੀਤ ਫੌਜੀ ਵੀਰ ਹੈ, ਉਹਨਾਂ ਵੱਲੋਂ ਹੋਣਗੇ। ਇਧਰ ਦੇ ਪਾਸੇ ਕਬੱਡੀ ਪਾਉਣ ਦੇ ਲਈ ਗੋਲੂ ਤਿਆਰ ਹੈ ਤੇ ਬੋਲ ਹਰਪ੍ਰੀਤ ਕੌਰ ਦੇ ਹੋਣਗੇ।
ਗੋਲੂ ਨੇ ਕਹਿੰਦੇ ਫਿਰ ਤੋਂ ਵੱਧ ਕੇ ਧਾਵਾ ਬੋਲਿਆ। ਕਹਿੰਦੇ ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ ਨਾਨੀ ਵੀ ਕੁੜੀ, ਫਿਰ ਇਹ ਗੱਲ ਕਿਉਂ ਤੁਰੀ, ਸਾਡੇ ਘਰ ਜੰਮੀ ਕੁੜੀ। ਇਧਰ ਸੁੱਖ ਸੁੱਖ ਨੇ ਕਹਿੰਦੇ ਕਹਿੰਦੇ ਜੱਫਾ ਗਿੱਟੇ ਤੋਂ ਫੜ ਕੇ ਲਾਉਣ ਲਈ ਕੀਤਾ ਟਰਾਈ, ਲੱਗਦਾ ਪਿਆ ਜ਼ੋਰ, ਹੰਦੇ ਦੂਰ ਨੇ, ਸਮਾਂ ਬੀਤਦਾ ਜਾ ਰਿਹਾ ਹੈ, ਘੜੀ ਦੀਆਂ ਸੂਈਆਂ ਟਿਕ ਟਿਕ ਟਿਕ। ਨੰਬਰ ਸੁੱਖ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ।
ਸੁੱਖ ਨੇ ਜੋੜ ਦਿੱਤਾ ਤੇ ਦੋ ਸੌ ਰੁਪਈਆ ਜਗਜੀਤ।